ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ VFS appointment ਬਾਰੇ ਵੀ ਤੇ ਥੋੜੀ ਜਿਹੀ ਜਿਹੜੇ ਲੇਟ ਹੋ ਰਹੇ ਆ ਵੀਜ਼ੇ, ਕਿਉਂ ਹੋ ਰਹੇ, ਉਹਨਾਂ ਦਾ ਕਾਰਨ ਕੀ ਸੀਗਾ। ਸੋ ਮੋਸਟਲੀ ਆਪਾਂ ਜਿਹੜੀ ਹੁਣ ਵੀਡੀਓ ਸਟਾਰਟ ਕਰਦੇ ਆ, ਆਪਾਂ ਡਾਇਰੈਕਟ ਇਨਫੋਰਮੇਸ਼ਨ ਦੇਈਦੀ ਆ ਵੀ ਜਿਹੜੀ ਬੰਦਾ ਜਾਣਨਾ ਚਾਹੁੰਦਾ ਆ। ਹੁਣ ਸਭ ਤੋਂ ਵੱਡਾ ਜਿਹੜਾ ਸਵਾਲ ਹੈਗਾ ਆ ਅਪਾਇੰਟਮੈਂਟਾਂ ਦਾ ਤਾਂ ਇਹੀ ਹੈ ਕਿ ਕਿਹੜੀਆਂ ਅਪਾਇੰਟਮੈਂਟਸ ਦਿੱਲੀ ਦੀਆਂ ਕਿੱਥੇ ਤੱਕ ਰੈਫਰੈਂਸ ਨੰਬਰ ਪਹੁੰਚ ਗਿਆ ਆ। ਦਿੱਲੀ ਦਾ ਰੈਫਰੈਂਸ ਨੰਬਰ 1,07,000, 8,000 ਤੱਕ ਵੈਰੀਫਾਈ ਹੋ ਗਿਆ ਆ। ਅਪਾਇੰਟਮੈਂਟਾਂ ਕਿਸੇ ਵੇਲੇ ਵੀ ਆ ਸ਼ੁੱਕਰਵਾਰ ਤੱਕ ਤੁਹਾਨੂੰ ਮਿਲ ਸਕਦੀਆਂ ਆ। ਤੇ ਚੰਡੀਗੜ੍ਹ ਦਾ ਜਿਹੜਾ ਹੈਗਾ ਰੈਫਰੈਂਸ ਨੰਬਰ ਹਜੇ ਸਟਿਲ ਰੁਕਿਆ ਹੋਇਆ ਆ, ਉਹਨਾਂ ਦਾ ਰੈਫਰੈਂਸ ਨੰਬਰ 97 98 ਹਜ਼ਾਰ ਤੱਕ ਰੁਕਿਆ ਹੋਇਆ ਆ। ਤੇ ਜਲੰਧਰ ਦਾ ਰੈਫਰੈਂਸ ਨੰਬਰ ਵੀ ਕਾਫੀ ਤੇਜ਼ੀ ਦੇ ਨਾਲ ਨੀਅਰ ਅਬਾਊਟ ਦਿੱਲੀ ਦੇ ਨੇੜੇ ਤੇੜੇ ਹੀ ਵੈਰੀਫਿਕੇਸ਼ਨ ਉਹਦੀ ਹੋ ਰਹੀ ਆ, ਮਤਲਬ 1,08,000 ਦੇ ਨੇੜੇ ਤੇੜੇ ਵੈਰੀਫਿਕੇਸ਼ਨ ਹੋ ਗਈ ਹੈ। ਵੈਰੀਫਿਕੇਸ਼ਨ ਦਾ ਮਤਲਬ ਹੁੰਦਾ ਆ ਕਿ ਤੁਹਾਡੇ ਜਿਹੜੇ ਡਾਕੂਮੈਂਟਸ ਆ ਚੈੱਕ ਹੋ ਗਏ ਉਹ ਆ, ਤੁਹਾਨੂੰ ਅਪਾਇੰਟਮੈਂਟ ਕਿਸੇ ਵੇਲੇ ਵੀ ਇਸ਼ੂ ਹੋ ਸਕਦੀ ਹੈ। ਅਪਾਇੰਟਮੈਂਟ ਦਾ ਜਿਹੜਾ ਟਾਈਮ ਹੈਗਾ ਆ, ਬਾਰ-ਬਾਰ ਇੱਕ ਹੀ ਕੁਐਸਚਨ ਮਤਲਬ ਸਾਰੇ ਪੁੱਛਦੇ ਆ, ਭਾਜੀ ਕਿੰਨਾ ਟਾਈਮ ਲੱਗਦਾ ਅਪਾਇੰਟਮੈਂਟ ਮਿਲਣ ਨੂੰ? ਜਿਹੜਾ ਲੀਗਲੀ ਟਾਈਮ ਹੈਗਾ ਆ ਅਪਾਇੰਟਮੈਂਟ ਮਿਲਣ ਦਾ, ਉਹ ਹੈਗਾ ਆ 20 ਤੋਂ 22 ਦਿਨ ਲੱਗਣੇ ਹੀ ਲੱਗਣੇ ਆ, ਸੈਟਰਡੇ ਸੰਡੇ ਬਾਹਰ ਕੱਢ ਕੇ ਤੁਹਾਨੂੰ ਅਪਾਇੰਟਮੈਂਟ ਮਿਲਣ ਤੱਕ। ਜਿਹਨੂੰ ਅਪਾਇੰਟਮੈਂਟ ਮਿਲਣੀ ਆ, ਉਹ ਮਿਲਦੀ ਕਦੋਂ ਦੀ ਆ? ਸਿਰਫ ਤੇ ਸਿਰਫ 5 ਜਾਂ 4 ਦਿਨ ਵਿੱਚ ਗੈਪ ਪੈ ਰਿਹਾ ਆ। ਸਪੋਜ਼ ਕਰੋ ਜਿੱਦਾਂ ਹੁਣ 29 ਅਗਸਤ ਨੂੰ ਅਪਾਇੰਟਮੈਂਟਾਂ ਇਸ਼ੂ ਹੋਈਆਂ ਸੀਗੀਆਂ, ਤਾਂ ਉਹਨਾਂ ਦਾ 2 ਜਾਂ 3 ਤਰੀਕ ਨੂੰ ਮਤਲਬ ਪੇਪਰ ਸਬਮਿਸ਼ਨ ਦੀ ਉਹਨਾਂ ਨੂੰ ਲੈਟਰ ਆ ਗਿਆ ਸੀਗਾ। ਠੀਕ ਹੈ ਜੀ। ਸੋ ਇਹ ਸੀਗੀ ਥੋੜੀ ਜਿਹੀ ਇਨਫੋਰਮੇਸ਼ਨ ਅਪਾਇੰਟਮੈਂਟਾਂ ਬਾਰੇ। ਜਿਹੜਾ ਮੇਨ ਮੁੱਦਾ ਆ, ਜਿਹੜਾ ਫੋਕਸ ਕਰਨਾ ਆਪਾਂ ਅੱਜ, ਉਹ ਹੈਗਾ ਆ ਜਿਨ੍ਹਾਂ ਦੇ ਪੇਪਰ ਜੂਨ ਦੇ ਵਿੱਚ, ਜੁਲਾਈ ਦੇ ਵਿੱਚ ਜਾਂ ਅਗਸਤ 15 ਤੋਂ ਪਹਿਲਾਂ ਪਹਿਲਾਂ ਜਮ੍ਹਾਂ ਹੋਏ ਆ, ਉਹਨਾਂ ਦੇ ਮੈਸੇਜ ਬਹੁਤ ਜ਼ਿਆਦਾ ਆ ਰਹੇ ਆ ਕਿ ਭਾਜੀ ਹਜੇ ਤੱਕ ਮਾਲਕ ਨੂੰ ਮੇਲ ਨਹੀਂ ਗਈ ਜਾਂ ਮਾਲਕ ਨੂੰ ਮੇਲ ਚਲ ਗਈ ਆ, ਹਜੇ ਤੱਕ ਸਾਡਾ ਵੀਜ਼ਾ ਜਿਹੜਾ ਡਿਸਪੈਚ ਨਹੀਂ ਹੋਇਆ ਹੈਗਾ, ਪਾਸਪੋਰਟ ਡਿਸਪੈਚ ਨਹੀਂ ਹੋਇਆ ਲੱਗ ਕੇ ਨਾ ਵੀਜ਼ਾ। ਸੋ ਮੈਂ ਉਹਨਾਂ ਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਜੂਨ ਵਾਲੇ, ਠੀਕ ਆ, ਜਿਹੜੇ ਪੇਪਰ ਰੁਕੇ ਹੋਏ ਸੀ ਉਹ ਸੀਗੇ ਸਾਲ ਵਾਲੇ, ਠੀਕ ਆ, ਤੇ ਜੁਲਾਈ ਵਾਲੇ ਵੀ ਸਾਲ ਵਾਲੇ ਆ ਨੀਅਰ ਅਬਾਊਟ, ਤੇ ਜਿਹੜੇ ਜੁਲਾਈ ਪਲੱਸ ਅਗਸਤ ਵਾਲੇ ਹੈਗੇ ਕੁਝ 9 ਮਹੀਨੇ ਵਾਲੇ ਵੀ ਰੁਕੇ ਹੋਏ ਸੀਗੇ। ਜਿਹੜੇ ਤਾਂ ਜੁਲਾਈ ਵਾਲੇ ਆ, ਸਿੰਪਲ is that ਕਿ ਜਿਹੜੇ ਜੁਲਾਈ ਦੇ ਵਿੱਚ ਪੇਪਰ ਜਮ੍ਹਾਂ ਕਰਾਏ ਸੀਗੇ ਜਿਨ੍ਹਾਂ ਨੇ 12 13 ਜੁਲਾਈ ਤੋਂ ਬਾਅਦ ਵਾਲੇ, ਉਹਨਾਂ ਦੇ ਥੋੜੇ ਥੋੜੇ ਵੀਜ਼ੇ ਹਜੇ ਤੱਕ ਰੁਕੇ ਹੋਏ ਸੀ, ਪਰ ਅੰਡਰ ਪ੍ਰੋਸੈਸ ਆ ਰਿਹਾ। ਉਹਨਾਂ ਦਾ ਕਾਰਨ ਕੀ ਆ? ਜਾਂ ਅਗਸਤ 15 ਤੋਂ ਪਿੱਛੇ ਪਿੱਛੇ, ਠੀਕ ਆ, ਜੁਲਾਈ 13 14 ਤੋਂ ਲੈ ਕੇ ਅਗਸਤ 15 ਤੋਂ ਪਿੱਛੇ ਪਿੱਛੇ ਜਿੰਨਾ ਵੀ ਆਹ ਸਾਰਾ ਅੰਦਰ ਪੇਪਰ ਸਬਮਿਟ ਹੋਇਆ ਆ, ਉਹਨਾਂ ਸਾਰਿਆਂ ਦਾ ਰਿਜ਼ਲਟ ਆ 8 ਤੋਂ 10 ਸਤੰਬਰ ਦੇ ਵਿੱਚ ਵਿੱਚ ਆ ਜਾਣਾ ਆ। ਚਾਹੇ ਪੋਜ਼ਿਟਿਵ ਆਵੇ ਚਾਹੇ ਨੈਗੇਟਿਵ ਆਵੇ, ਉਹਨਾਂ ਦਾ ਇਹ ਰਿਜ਼ਲਟ ਮਿਲ ਜਾਣਾ ਆ। ਇਹਦਾ ਇੱਕੋ ਇੱਕ ਵੱਡਾ ਕਾਰਨ ਸੀਗਾ, ਅਗਸਤ ਵਿੱਚ Italy ਦੇ ਵਿੱਚ ਐਮਬੈਸੀ, ਪ੍ਰਫਾਤੂਰਾ, ਮਾਲਕ ਸਾਰੇ ਬਿਜ਼ੀ ਹੁੰਦੇ ਆ। ਬਿਜ਼ੀ ਇਨ ਦਾ ਸੈਂਸ ਆਪਣੀ ਛੁੱਟੀਆਂ ਬਿਤਾਉਣ ਦੇ ਵਿੱਚ, ਆਪਣੀ ਲਾਈਫ ਨੂੰ ਜਿਊਣ ਦੇ ਵਿੱਚ ਬਿਜ਼ੀ ਹੁੰਦੇ ਉਹ। ਉਹ ਆਪਣਾ ਇੱਕ ਟਾਈਮ ਜਿਹੜਾ ਹੈਗਾ ਆ ਬਿਜ਼ੀ ਸ਼ਡਿਊਲ ਦੇ ਵਿੱਚੋਂ ਆਪਣੇ ਫ੍ਰੀ ਟਾਈਮ ਲਈ ਬਿਜ਼ੀਨੈਸ ਜਿਹੜੀ ਕੱਢਦੇ ਆ ਉਹ ਆਪਣਾ, ਮਤਲਬ ਇਹ ਕਹਿ ਲਓ ਕਿ ਇੱਕ ਮਹੀਨਾ ਉਹਨਾਂ ਨੇ ਟੋਟਲੀ ਕੋਈ ਕੰਮ ਨਹੀਂ ਕਰਨਾ ਹੁੰਦਾ। ਤਾਂ ਕਰਕੇ Italy ਜਿਹੜੀ ਐਮਬੈਸੀ ਇੰਡੀਆ ਦੇ ਵਿੱਚ ਹੈਗੀ, ਜਿੱਥੋਂ ਸਾਰਾ ਪ੍ਰੋਸੈਸ ਹੁੰਦਾ, ਉਹਨਾਂ ਨੂੰ ਵੀ ਪਤਾ ਕਿ ਜੇ ਅਸੀਂ ਮੇਲ ਕਰਾਂਗੇ, ਹੋ ਸਕਦਾ ਕਿ ਮਾਲਕ ਉਧਰ ਫੈਮਿਲੀ ਦੇ ਨਾਲ ਘੁੰਮਣ ਫਿਰਨ ਦੇ ਵਿੱਚ ਬਿਜ਼ੀ ਹੋਵੇ, ਤਾਂ ਕਰਕੇ ਉਹ ਨਹੀਂ ਉਹਨਾਂ ਨੇ ਮੇਲ ਕੀਤੀ ਸੀਗੀ। ਸੋ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਜਿਹੜਾ 13 ਜੁਲਾਈ ਤੋਂ ਬਾਅਦ ਵਾਲੇ ਸੀਗੇ, 13 ਜੁਲਾਈ ਤੱਕ ਸੌਰੀ, ਉਹ ਤੋਂ ਪਹਿਲਾਂ ਵਾਲੇ ਸੀਗੇ, ਉਹਨਾਂ ਸਾਰਿਆਂ ਦੇ ਵੀਜ਼ੇ ਡਿਸਪੈਚ ਹੋਣੇ ਸ਼ੁਰੂ ਹੋ ਗਏ ਸੀਗੇ। ਹੁਣ ਬਾਕੀਆਂ ਦੇ ਵੀ ਹੋਣੇ ਸ਼ੁਰੂ ਹੋ ਜਾਣੇ ਆ। ਇੱਕ ਚੀਜ਼ ਹੋਰ, ਜਿਹੜੇ ਜੂਨ ਜੁਲਾਈ ਦੇ ਵਿੱਚ ਫਸੇ ਹੋਏ ਆ, ਉਹਨਾਂ ਦਾ ਕਾਰਨ ਜਿਹੜਾ ਹੈਗਾ ਆ, ਠੀਕ ਆ, ਕਈਆਂ ਦਾ ਕਾਰਨ ਇਹ ਆ ਕਿ ਉਹਨਾਂ ਦੇ ਸਾਲ ਵਾਲੇ ਪੇਪਰ ਸੀਗੇ, ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਸੀਗੀ ਮਾਲਕ ਦੀ ਹਜੇ ਸਟਿਲ ਮਤਲਬ ਪੈਂਡਿੰਗ ਸੀਗੀ। ਟੈਕਸ ਵਗੈਰਾ ਉਹਨਾਂ ਦਾ ਹਜੇ ਵੀ ਜਿਹੜਾ ਕਹਿੰਦੇ ਆ ਕਿ ਚੈੱਕ ਹੋ ਰਿਹਾ ਸੀਗਾ ਵੀ ਇੰਨੇ ਬੰਦੇ ਇਹ ਕਾਬਲ ਹੈਗਾ ਆ ਸੱਦਣ ਦੇ ਜਾਂ ਨਹੀਂ, ਠੀਕ ਆ। ਸੋ ਉਹਨਾਂ ਬੰਦਿਆਂ ਨੂੰ ਇੰਡੀਆ ਦੀ ਐਮਬੈਸੀ ਤੋਂ, ਮਤਲਬ Italy ਜਿਹੜੀ ਇੰਡੀਆ ਦੀ ਵਿੱਚ ਐਮਬੈਸੀ ਆ, ਉਹਨਾਂ ਨੇ ਮੇਲ ਕੀਤੀ ਆ ਕਿ ਤੁਸੀਂ ਜਿਹੜੇ ਬੰਦੇ ਸੱਦ ਰਹੇ ਹੈਗੇ ਆ, ਇੰਨੇ ਬੰਦੇ ਦੀ ਰਿਹਾਇਸ਼ ਕਿੱਥੇ ਚਾਹੀਦੀ ਆ। ਇਹ ਮੇਲਾਂ ਉਹਨਾਂ ਨੂੰ ਆਲਰੇਡੀ ਪਹਿਲਾਂ ਚਲ ਗਈਆਂ ਸੀਗੀਆਂ। ਸੋ ਉਹਨਾਂ ਨੇ ਜਿਨ੍ਹਾਂ ਨੇ ਜਸਟੀਫਿਕੇਸ਼ਨ ਵਧੀਆ ਤਰੀਕੇ ਨਾਲ ਦੇ ਦਿੱਤੀ, ਤਾਂ ਉਹਨਾਂ ਦੇ ਜਿਹੜੀ ਮੇਲ ਦੁਬਾਰਾ ਉਹਨਾਂ ਨੂੰ ਜਾਣੀ ਆ ਮਾਲਕਾਂ ਨੂੰ। ਜਦੋਂ ਮੇਲ ਚਲ ਗਈ ਤਾਂ ਤੁਹਾਡਾ ਵੀਜ਼ਾ ਕਨਫਰਮ ਹੋ ਜਾਣਾ ਹੈ। ਅਦਰਵਾਈਜ਼ ਜਿਹੜੇ ਸਾਲ ਵਾਲੇ ਪੇਪਰ ਹੈਗੇ ਆ, ਉਹਨਾਂ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ ਆ, 2-2.5 ਮਹੀਨੇ ਲੱਗ ਰਹੇ ਆ ਪ੍ਰੈਕਟੀਕਲੀ ਈਜ਼ੀਲੀ। ਤੇ ਜਿਹੜੇ 9 ਮੰਥ ਵਾਲੇ ਪੇਪਰ ਹੈਗੇ ਆ, ਉਹਨਾਂ ਦਾ 20 ਤੋਂ 22 ਦਿਨਾਂ ਦੇ ਵਿੱਚ ਵੀਜ਼ਾ ਆ ਰਿਹਾ ਹੈਗਾ, ਠੀਕ ਹੈ। ਸੇਮ ਡੋਮੈਸਟਿਕ ਵਾਲੇ ਪੇਪਰ ਵੀ ਉਹਨਾਂ ਦੇ ਮਹੀਨਾ ਡੇਢ ਮਹੀਨਾ ਆਰਾਮ ਨਾਲ ਲੱਗਦਾ ਪਿਆ ਹੈਗਾ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਹੈਗੀਆਂ ਅੰਦਰ ਜਿਹੜੇ ਤੁਹਾਡੀਆਂ ਫਾਈਲਾਂ ਪਈਆਂ, ਉਹਨਾਂ ਬਾਰੇ ਤੁਹਾਨੂੰ ਦੱਸਣੀਆਂ ਸੀਗੀਆਂ। ਸੋ ਬਾਕੀ ਇਸ ਤੋਂ ਇਲਾਵਾ ਜਿਹੜੇ ਵੀ ਬੰਦਿਆਂ ਨੇ ਆਪਣੇ ਛੋਟੀਆਂ ਕੰਟਰੀਆਂ ਘੁੰਮਣੀਆਂ ਆ, ਥਾਈਲੈਂਡ, ਮਲੇਸ਼ੀਆ, ਠੀਕ ਆ, ਸਿੰਗਾਪੁਰ ਜਾਂ ਹੋਰ ਵੀ ਜਿਹੜੀਆਂ ਕੰਟਰੀਜ਼ ਜਿਹੜੀਆਂ ਜਿੱਥੇ ਵਿਜ਼ਟਰ ਵੀਜ਼ਾ ਈਜ਼ੀਲੀ ਮਿਲਦਾ ਹੈਗਾ, ਕੋਈ ਔਖੀ ਗੱਲ ਨਹੀਂ ਹੁੰਦੀ। ਹਰੇਕ ਦਾ ਸੁਪਨਾ ਹੁੰਦਾ ਕਿ ਯਾਰ ਮੈਂ ਬਾਹਰਲੀ ਦੁਨੀਆ ਦੇਖ ਕੇ ਆਵਾਂ। ਸੋ ਹਰ ਦੁਬਈ ਹੋ ਗਿਆ ਹਨਾ, ਇਹਨਾਂ ਸਾਰਿਆਂ ਦੇ ਪੈਕੇਜ ਤੁਸੀਂ ਬੁੱਕ ਕਰਾਉਣ ਲਈ ਆ ਨੰਬਰ ਦਿੱਤਾ ਹੋਇਆ, ਇੱਥੇ ਕੰਟੈਕਟ ਕਰ ਸਕਦੇ ਹੈਗੇ ਆ। ਮਾਰਕੀਟ ਨਾਲੋਂ ਸਹੀ ਪ੍ਰਾਈਸ ਤੇ ਇਹ ਤੁਹਾਨੂੰ ਜਿਹੜਾ ਹੈਗਾ ਆ ਪੈਕੇਜ ਕਰਕੇ ਦੇਣਗੇ। ਹਵਾਈ ਟਿਕਟਾਂ, insurance, dummy, appointments, file ready Italy ਵਾਸਤੇ, ਉਹ ਸਾਰਾ ਕੁਝ ਤੁਹਾਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਤੁਹਾਨੂੰ ਰੇਟ ਪਤਾ ਲੱਗ ਜਾਊਗਾ। ਮਾਰਕੀਟ ਦੇ ਵਿੱਚੋਂ ਜਿਹੜਾ ਰੇਟ ਹੈਗਾ ਆ ਉਹ ਪਤਾ ਕਰਿਓ ਤੇ ਇੱਕ ਵਾਰੀ ਇਸ ਫੋਨ ਨੰਬਰ ਤੇ ਜਿਹੜਾ ਹੈਗਾ ਕਰਕੇ ਪਤਾ ਕਰੋ ਕਿੰਨਾ ਫਰਕ ਹੈਗਾ, ਠੀਕ ਹੈ ਜੀ। ਬਾਕੀ ਜੋ ਤੁਹਾਡੀ ਇਨਕੁਆਇਰੀਜ਼ ਹੋਈਆਂ ਥੱਲੇ ਕਮੈਂਟ ਬਾਕਸ 'ਚ ਕਮੈਂਟ ਕਰ ਦਿਓ ਤੇ ਆਪਾਂ ਟਰਾਈ ਕਰਾਂਗੇ ਉਹਦਾ ਆਨਸਰ ਕਰਨ ਦੀ।